ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਇਸ ਚੈਨਲ ਤੇ ਤੁਹਾਨੂੰ ਹਰ ਪ੍ਰਕਾਰ ਦੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਂਦੀਆਂ ਨੇ। ਤੇ ਅੱਜ ਦੀ ਵੀਡੀਓ ਬਹੁਤ ਖਾਸ ਹੋਣ ਜਾਣ ਵਾਲੀ ਹੈ, ਜਿਹੜੀਆਂ ਮੇਰੀਆਂ ਭੈਣਾਂ ਸਟਿਚਿੰਗ ਦਾ ਕੰਮ ਕਰਦੀਆਂ ਨੇ, ਹਨਾ। ਤੇ ਇਹ ਮਤਲਬ ਕਿ ਨਾ ਮੈਂ ਕਈ ਭੈਣਾਂ ਕੋਲ ਦੇਖਿਆ, ਜਿਹੜੀਆਂ ਭੈਣਾਂ ਕਈ ਵਾਰ ਜਿਹੜੀਆਂ ਪਿੰਡਾਂ 'ਚ ਸਿਲਾਈ ਕਰਦੀਆਂ ਤੇ ਸ਼ਹਿਰ ਦੀ ਸਿਲਾਈ ਦਾ ਨਾ ਬਹੁਤ ਜ਼ਿਆਦਾ ਫਰਕ ਹੈ, ਬਹੁਤ ਹੀ ਫਰਕ ਹੈ, ਅੱਧੋ ਅੱਧ ਦਾ ਫਰਕ ਹੈ। ਤੇ ਮੈਂ ਕਿਹਾ ਚਲੋ ਅੱਜ ਮੈਂ ਦੱਸਦੀ ਹਾਂ ਕਿ ਮੈਂ ਇੱਥੇ ਲੁਧਿਆਣੇ ਕਿੰਨੀ ਸਵਾਈ ਲੈਂਦੀ ਹਾਂ ਸੂਟ ਦੀ, ਸਿੰਪਲ ਸੂਟ ਦੀ ਔਰ ਅਸਤਰ ਵਾਲੇ ਸੂਟ ਦੀ, ਜਾਣੀ ਕਿ ਲਾਈਨਿੰਗ ਵਾਲੇ ਸੂਟ ਦੀ, ਤੇ ਵੀ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਨਾ, ਕੁਛ ਨਾ ਕੁਛ ਤੁਹਾਨੂੰ ਫਾਇਦਾ ਹੋਵੇਗਾ ਜ਼ਰੂਰ। ਕਿਉਂਕਿ ਦੇਖੋ ਮਿਹਨਤ ਬਹੁਤ ਲੱਗਦੀ ਹੈ, ਹੈ ਨਾ। ਜਿਹੜਾ ਸੂਟ ਸਿਲਾਈ ਕਰਦਾ ਉਹਨੂੰ ਹੀ ਪਤਾ ਹੈ, ਜਿਹੜਾ ਬੈਠਦਾ ਮਸ਼ੀਨ 'ਤੇ, ਜਿਹੜਾ ਸਾਰਾ ਦਿਨ ਮਗਜ਼ਮਾਰੀ ਕਰਦਾ ਮਸ਼ੀਨ ਨਾਲ, ਉਹਨੂੰ ਹੀ ਪਤਾ ਹੈ ਕਿੰਨੀ ਮਿਹਨਤ ਲੱਗਦੀ, ਕਿੰਨੀ ਮਿਹਨਤ ਨਾਲ ਆਪਾਂ ਜਿਹੜਾ ਸੂਟ ਹੈ ਸਟਿਚ ਕਰਦੇ ਹਾਂ। ਅਤੇ ਜਦੋਂ ਉਹਦਾ ਮੁੱਲ ਆਪਾਂ ਨੂੰ ਪੂਰਾ ਨਹੀਂ ਨਾ ਮਿਲਦਾ ਤਾਂ ਦੁੱਖ ਬਹੁਤ ਲੱਗਦਾ ਹੈ, ਹੈ ਨਾ। ਅੱਖਾਂ ਵੀ ਦੇਖੋ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਨੇ, ਸਾਨੂੰ ਐਨਕਾਂ ਵੀ ਲੱਗ ਜਾਂਦੀਆਂ ਨੇ। ਜਿੰਨੀਆਂ ਵੀ ਭੈਣਾਂ ਮੇਰੀਆਂ ਬੁਟੀਕ ਵਾਲੀਆਂ ਨੇ, ਜਿੰਨੀਆਂ ਵੀ ਸਟਿਚਿੰਗ ਕਰਦੀਆਂ ਨੇ, ਸਾਰਿਆਂ ਨੂੰ ਪੱਕਾ ਐਨਕਾਂ ਲੱਗੀਆਂ ਹੋਣਗੀਆਂ, ਹੈ ਨਾ। ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਐਨਕ ਲੱਗੀ ਹੈ, ਠੀਕ ਹੈ। ਮੈਨੂੰ ਵੀ ਲੱਗੀ ਸੀਗੀ, ਪਰ ਮੈਂ ਹੁਣ ਕਦੀ ਕਦੀ ਲਾਉਂਦੀ ਹਾਂ। ਮੈਂ ਇੱਕ ਇੱਦਾਂ ਦੀ ਰੈਮਡੀ ਇਹ ਖਾਧੀ ਸੀਗੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਉਹ ਮੈਂ ਰੈਮਡੀ ਖਾ ਕੇ ਮੇਰੀਆਂ ਜਿਹੜੀਆਂ ਐਨਕਾਂ ਨੇ ਨਾ ਉਹ ਉਤਰ ਗਈਆਂ ਨੇ, ਨਹੀਂ ਤਾਂ ਮੈਨੂੰ ਵੀ ਐਨਕਾਂ ਹੀ ਲਾਉਣੀਆਂ ਪੈਂਦੀਆਂ ਸੀਗੀਆਂ। ਅਤੇ ਮੈਂ ਤੁਹਾਨੂੰ ਐਨਕਾਂ ਵੀ ਦੱਸ ਦੂੰਗੀ ਅਤੇ ਰੈਮਡੀ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ ਜਿਹੜੀ ਮੈਂ ਖਾਧੀ ਸੀਗੀ। ਅਤੇ ਅੱਜ ਬਸ ਆਪਾਂ ਇਹੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਮੈਂ ਕਿਹਾ ਚਲੋ ਹੈ ਨਾ ਵੀ ਨਾਲ ਮੈਂ ਸੂਟ ਦੀ ਕਟਿੰਗ ਕਰਦੀ ਪਈ ਸੀ, ਸੂਟ ਸਟਿਚ ਕਰਦੀ ਪਈ ਸੀ। ਅਤੇ ਕਾਫੀ ਵੈਸੇ ਕਮੈਂਟ ਵੀ ਆ ਰਹੇ ਸੀਗੇ, ਤੁਸੀਂ ਵਲੋਗ ਪੂਰਾ ਪਾਇਆ ਕਰੋ, ਹੈ ਨਾ। ਮੈਂ ਹੁਣ ਪੂਰਾ ਵਲੋਗ ਨਹੀਂ ਪਾ ਸਕਦੀ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੁੰਦਾ ਹੈਗਾ। ਮੇਰਾ ਹੈਗਾ ਸਟਿਚਿੰਗ ਦਾ ਕੰਮ ਅਤੇ ਬਹੁਤ ਮੈਂ ਬਿਜੀ ਅੱਜ ਕੱਲ੍ਹ ਰਹਿੰਦੀ ਹਾਂ। ਅਤੇ ਹੁਣ ਹੈਗੇ ਨੇ ਜਿਵੇਂ ਕਰਵਾ ਚੌਥ ਆ ਰਿਹਾ ਹੈ, ਦੀਵਾਲੀ ਆ ਰਹੀ ਹੈ, ਬਹੁਤ ਹੀ ਫੈਸਟੀਵਲ ਆ ਰਹੇ ਨੇ, ਜਿਨ੍ਹਾਂ ਕਰਕੇ ਕੱਪੜੇ ਕੁੱਪੜੇ ਬਹੁਤ ਜ਼ਿਆਦਾ ਆਏ ਹੋਏ ਨੇ ਸਟਿਚਿੰਗ ਵਾਲੇ। ਇਸ ਕਰਕੇ ਆਪਾਂ ਬਿਊਟੀ ਦੀਆਂ ਹੀ ਵੀਡੀਓ ਪਾਈ ਦੀਆਂ ਨੇ ਅਤੇ ਉਹ ਵੀ ਤੁਹਾਡੇ ਲਈ ਬਹੁਤ ਫਾਇਦੇਮੰਦ ਨੇ। ਕਈ ਭੈਣਾਂ ਜਿਹੜੀਆਂ ਪਰੇਸ਼ਾਨ ਆ, ਜਿਨ੍ਹਾਂ ਦੀ ਸਕਿਨ ਖਰਾਬ ਹੋਈ ਪਈ ਹੈ, ਹੈ ਨਾ, ਦਾਗ ਧੱਬੇ ਜਿਹੜੇ ਚਿਹਰੇ 'ਤੇ ਪੈ ਜਾਂਦੇ ਨੇ, ਉਹਨੂੰ ਲੈ ਕੇ ਬਹੁਤ ਪਰੇਸ਼ਾਨ ਨੇ, ਵਾਲਾਂ ਨੂੰ ਲੈ ਕੇ ਪਰੇਸ਼ਾਨ ਨੇ, ਵਾਲ ਜਲਦੀ ਜਿਹੜੇ ਨੇ ਵਾਈਟ ਹੋ ਜਾਂਦੇ ਨੇ, ਝੜਦੇ ਬਹੁਤ ਨੇ, ਦੋ ਮੂੰਹੀ ਹੋ ਜਾਂਦੇ ਨੇ, ਸਕਿਨ ਜਿਹੜੀ ਉਮਰ ਤੋਂ ਪਹਿਲਾਂ ਹੀ ਲਟਕਦੀ ਜਾ ਰਹੀ ਹੈ ਨਾ। ਬਹੁਤ ਸਾਰੇ ਮਤਲਬ ਕਿ ਇਹ ਸਾਰਾ ਵੈਸੇ ਖਾਣ ਪੀਣ ਦਾ ਆਪਣੇ ਨਤੀਜੇ ਨੇ, ਜਿਹੜਾ ਆਪਾਂ ਨਾ ਉਲਟ ਫੁਲਟ ਖਾਣਾ ਪਾਣਾ ਕਰਦੇ ਆ ਨਾ ਅਤੇ ਉਲਟ ਫੁਲਟ ਕਰੀਮਾਂ ਲਗਾਉਂਦੇ ਹਾਂ, ਇਹ ਉਹਨਾਂ ਦਾ ਹੀ ਸਾਰਾ ਮਤਲਬ ਕਿ ਹੋਇਆ ਪਿਆ ਹੈ। ਇਸ ਕਰਕੇ ਕੁਦਰਤੀ ਜਿਹੜੀ ਨੈਚੁਰਲ ਟਿਪਸ ਨੇ ਉਹ ਤੁਹਾਡੇ ਨਾਲ ਸ਼ੇਅਰ ਕਰੀਦੇ ਨੇ। ਅਤੇ ਜਿਹੜੀ ਅੱਜ ਮੇਨ ਮੇਨ ਵੀਡੀਓ ਹੈਗੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਮੈਂ ਸੂਟ ਦੀ ਸਟਿਚ ਕਿੰਨੀ ਲੈਣੀ। ਜਿਹੜਾ ਤਾਂ ਸਿੰਪਲ ਸੂਟ ਹੁੰਦਾ, ਜਿਹੜਾ ਸਲਵਾਰ ਸੂਟ ਸਿੰਪਲ ਹੁੰਦਾ ਇੱਥੇ ਸਾਡੇ ਲੁਧਿਆਣੇ ਵਿੱਚ, ਉਹਦੀ ਚਾਰ ਸੌ ਰੁਪਈਆ ਸਟਿਚਿੰਗ ਹੈਗੀ ਹੈ। ਅਲੱਗ-ਅਲੱਗ ਜਾਣੀ ਕਿ ਰੇਟ ਨੇ, ਵੱਧ ਵੀ ਲੈਂਦੇ ਨੇ, ਇਹ ਤੋਂ ਵੀਹ ਤੀਹ ਘੱਟ ਜ਼ਰੂਰ ਹੋਣਗੇ, ਪਰ ਇੰਨਾ ਰੇਟ ਇੱਥੇ ਫਿਕਸ ਹੈਗਾ ਸਿੰਪਲ ਸੂਟ ਦਾ। ਅਤੇ ਜਿਹੜਾ ਆਪਣਾ ਵਧੀਆ ਅਸਤਰ ਵਾਲਾ ਵਧੀਆ ਸੂਟ ਹੁੰਦਾ ਹੈ, ਹੈ ਨਾ, ਜਿਵੇਂ ਵਰੀ ਵਾਲੇ ਸੂਟ ਹੁੰਦੇ ਨੇ, ਜਿਨ੍ਹਾਂ ਨੂੰ ਪੂਰੇ ਸੂਟ ਨੂੰ ਅਸਤਰ ਲੱਗਦਾ ਹੈਗਾ, ਹੈ ਨਾ, ਉਹ ਅਸਤਰ ਕੱਢ ਕੇ, ਜਾਣੀ ਕਿ ਅਸਤਰ ਉਹਨਾਂ ਦਾ ਹੀ ਹੋਵੇਗਾ ਜਿਨ੍ਹਾਂ ਦਾ ਸੂਟ ਹੋਵੇਗਾ, ਸਿਰਫ ਸਟਿਚਿੰਗ ਹੋਵੇਗੀ ਇੱਥੇ ਗਿਆਰਾਂ ਸੌ ਰੁਪਈਆ, ਹਜ਼ਾਰ ਰੁਪਈਆ ਚਾਹੇ ਗਿਆਰਾਂ ਸੌ ਰੁਪਈਆ ਉਹਦੀ ਸਟਿਚਿੰਗ ਸਟਿਚਿੰਗ ਹੈ ਸਿਰਫ ਅਸਤਰ ਲਗਾਉਣ ਦੀ। ਅਤੇ ਜਿਹੜਾ ਜਿਹੜਾ ਬਾਕੀ ਲੈਸ ਵਗੈਰਾ ਹੋਵੇਗੀ, ਅਸਤਰ ਹੋਵੇਗਾ, ਉਹਨਾਂ ਦਾ ਹੀ ਹੋਵੇਗਾ, ਜਿਹੜੇ ਕਸਟਮਰ ਹੋਣਗੇ ਨਾ ਜਿਨ੍ਹਾਂ ਦਾ ਸੂਟ ਹੁੰਦਾ ਉਹਨਾਂ ਦੀ ਹੋਵੇਗੀ। ਅਗਰ ਉਹਨਾਂ ਨੇ ਲਗਾਉਣਾ ਹੈ, ਸਾਡੇ ਕੋਲੋਂ ਲਗਵਾਉਂਦੇ ਨੇ ਜਾਂ ਉਹ ਕਹਿ ਦਿੰਦੇ ਨੇ, ਤਾਂ ਫਿਰ ਆਪਾਂ ਤੁਹਾਨੂੰ ਪਤਾ ਹੀ ਕਿ ਥੋੜ੍ਹਾ ਰੇਟ ਫਿਰ ਹੋਰ ਹੈਵੀ ਹੋ ਜਾਂਦਾ, ਕਿਉਂਕਿ ਅਸਤਰ ਲਿਆਉਣਾ, ਲਗਾਉਣਾ, ਧੋਣਾ, ਪ੍ਰੈਸ ਕਰਨੀ ਬਹੁਤ ਜ਼ਿਆਦਾ ਮਿਹਨਤ ਹੋ ਜਾਂਦੀ ਹੈ, ਅਤੇ ਫਿਰ ਡਬਲ ਵੀ ਸਵਾਈ ਹੋ ਸਕਦੀ ਹੈ ਨਾ। ਅਤੇ ਇਸ ਕਰਕੇ ਮੈਂ ਉਹਨਾਂ ਭੈਣਾਂ ਨੂੰ ਕਹਿੰਦੀ ਹਾਂ ਜਿਹੜੀਆਂ ਪਿੰਡ ਵਿੱਚ ਮੇਰੀਆਂ ਭੈਣਾਂ, ਕਈ ਮੇਰੀਆਂ ਭੈਣਾਂ ਪਹਿਲਾਂ ਕਮੈਂਟ ਕਰਦੇ ਸੀ ਸਾਡੇ ਤਾਂ ਵੀ ਡੇਢ ਸੌ ਰੁਪਏ ਦਿੰਦੀਆਂ ਨੇ ਜਾਂ ਵੱਧ ਤੋਂ ਵੱਧ ਪੌਣੇ ਦੋ ਸੌ, ਦੋ ਸੌ, ਦੋ ਸੌ ਵੀ ਨਹੀਂ ਦਿੰਦੇ ਹੈਗੇ ਸਿੰਪਲ ਸੂਟ ਦਾ, ਹੈ ਨਾ। ਬਹੁਤ ਜ਼ਿਆਦਾ ਘੱਟ ਸਵਾਈ ਹੈ, ਕਿਉਂਕਿ ਮਿਹਨਤ ਹੈ, ਆਪਾਂ ਮਿਹਨਤ ਲੈਣੀ ਹੈ, ਆਪਾਂ ਕਿਹੜਾ ਕਿਸੇ ਕੋਲੋਂ ਮੰਗ ਕੇ ਜਾਂ ਖੋਹ ਕੇ ਕੁਛ ਲੈ ਰਹੇ ਹਾਂ। ਮਿਹਨਤ ਦਾ ਜਿਹੜਾ ਪੂਰਾ ਫਲ ਹੈ ਨਾ, ਉਹ ਸਾਨੂੰ ਮਿਲਣਾ ਚਾਹੀਦਾ ਹੈ। ਤੁਸੀਂ ਵੀ ਮੇਰੀਆਂ ਭੈਣਾਂ, ਤੁਸੀਂ ਵੀ ਸੂਟ ਜਦੋਂ ਸਟਿਚ ਕਰਦੀਆਂ ਨਾ ਪਿੰਡ ਵਾਲੀਆਂ, ਅਤੇ ਡੇਢ ਸੌ ਦੋ ਸੌ ਕੋਈ ਚੀਜ਼ ਨਹੀਂ ਹੈਗੀ, ਠੀਕ ਹੈ। ਸਵਾਈ ਜਿਹੜੀ ਆਪਣੀ ਜਿਹੜੀ ਹੱਕ ਦੀ ਜਿੰਨੀ ਤੁਹਾਡੀ ਬਣਦੀ ਹੈ ਮਿਹਨਤ, ਕਿਉਂਕਿ ਦੇਖੋ ਸਮਾਂ ਵੀ ਦੇਣਾ ਆਪਾਂ ਸੂਟ ਨੂੰ, ਬਿਜਲੀ ਵੀ ਫੁੱਕਦੀ ਹੈ, ਠੀਕ ਹੈ, ਅਤੇ ਆਪਣਾ ਜਿਹੜਾ ਸਰੀਰ ਉਹ ਵੀ ਥੱਕ ਜਾਂਦਾ ਹੈ, ਹੈ ਨਾ। ਬਹੁਤ ਮਿਹਨਤ ਲੱਗਦੀ ਹੈ ਜਿਹੜੀਆਂ ਭੈਣਾਂ ਮੇਰੀਆਂ ਸਟਿਚਿੰਗ ਕਰਦੀਆਂ, ਕਿਉਂਕਿ ਮੈਂ ਸਮਝ ਸਕਦੀ ਹਾਂ, ਮੈਂ ਖੁਦ ਕਰਦੀ ਹਾਂ। ਅਤੇ ਜਦੋਂ ਸੂਟ ਸਟਿਚ ਵਾਲੇ ਆਏ ਹੁੰਦੇ ਨੇ, ਕਈ ਵਾਰ ਤਬੀਅਤ ਵੀ ਖਰਾਬ ਹੁੰਦੀ ਹੈ, ਪਰ ਕਸਟਮਰਾਂ ਨੂੰ ਦੇਣੇ ਹੀ ਹੁੰਦੇ ਨੇ, ਕਿਉਂਕਿ ਆਪਾਂ ਉਹਨਾਂ ਨਾਲ ਡੇਟ ਫਿਕਸ ਕੀਤੀ ਹੁੰਦੀ ਹੈ ਸੂਟ ਦੇਣ ਦੀ, ਅਤੇ ਫਿਰ ਆਪਾਂ ਨੂੰ ਦੇਣੇ ਹੀ ਪੈਂਦੇ ਨੇ। ਅਤੇ ਇਹ ਕੰਮ ਕਰਕੇ ਕਮਾਈ ਵੀ ਬਹੁਤ ਹੈ। ਚਲੋ ਜਿਹੜੀ ਥਕਾਵਟ ਉਹ ਤਾਂ ਹੈਗੀ ਹੈਗੀ, ਚਲੋ ਹਰ ਕੰਮ ਵਿੱਚ ਵਿੱਚ ਮਿਹਨਤ ਲੱਗਦੀ, ਕੋਈ ਵੀ ਕੰਮ ਕਰੋ ਮਿਹਨਤ ਤਾਂ ਲੱਗਦੀ ਹੀ ਲੱਗਦੀ ਹੈ, ਪਰ ਮੇਰਾ ਕਹਿਣ ਦਾ ਮਤਲਬ ਇਹੀ ਹੈ, ਪੂਰੀ ਮਿਹਨਤ ਲਿਆ ਕਰੋ ਅਤੇ ਤੁਸੀਂ ਸੋਹਣੇ ਪੈਸੇ ਕਮਾ ਸਕਦੇ ਹੋ ਘਰ ਬੈਠ ਕੇ, ਵਧੀਆ ਜਿਹੜੀ ਸਟਿਚਿੰਗ ਲਿਆ ਕਰੋ।